ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਣੇ ਕੋਲੇ ਹੋਰ ਜੀਪ ਆਈ ਹੈ ਜੀ। ਇਹ ਵੀ ਬਹੁਤ ਸੋਹਣੀ ਤਿਆਰ ਹੋ ਰਹੀ ਹੈ ਆਪਣੀ ਗ੍ਰੀਨ ਕਲਰ ਦੇ ਵਿੱਚ। ਹਜੇ ਰੈਡੀ ਨਹੀਂ ਹੋਈ ਇਹ ਜੀਪ, ਛੱਤ ਵਗੈਰਾ ਲੱਗਣੀ ਆ, ਸੀਟਾਂ ਵਗੈਰਾ ਲੱਗਣੀਆਂ। ਤੇ ਇਹ ਆਪਣਾ ਡੀਜ਼ਲ ਇੰਜਨ ਆ ਜੀ, ਡੀਆਈ ਟਰਬੋ ਇੰਜਨ ਆ ਜੀ ਇਹਦੇ ਵਿੱਚ ਬਲੈਰੋ ਦਾ। ਤੇ ਆਪਣੇ ਕੋਲ ਐਗਜ਼ੌਸਟ ਲਵਾਉਣ ਆਈ ਹੈ ਜੀ। ਇਹਦੇ ਵਿੱਚ ਆਪਾਂ ਇਹਦੀ ਸਟਾਕ ਆਵਾਜ਼ ਕੀਤੀ ਹੈ ਜੀ, ਜੋ ਓਰੀਜਨਲ ਡੀਆਈ ਇੰਜਨ ਦੀ ਹੁੰਦੀ ਆਪਣੀ ਟਰਬੋ ਦੀ। ਤੇ ਇਹਦਾ silencer ਆਪਾਂ ਬੈਕ ਸਾਈਡ ਬਿਲਕੁਲ ਸਿੱਧਾ ਹੀ ਕੱਢਿਆ, ਜਿੱਦਾਂ ਕਸਟਮਰ ਨੂੰ ਚਾਹੀਦਾ ਹੁੰਦਾ ਆਪਾਂ ਉਦਾਂ ਹੀ ਕੀਤਾ ਜੀ। ਕਸਟਮਰ ਚਾਹੁੰਦੇ ਸੀ ਵੀ ਆਪਣਾ silencer ਇੱਥੇ ਬੈਕ ਸਾਈਡ ਬਾਹਰ ਕੱਢੋ, ਤੇ ਆਪਾਂ ਇੱਥੇ ਹੀ ਕੱਢਿਆ। ਤੁਹਾਨੂੰ ਇਹਦੀ ਆਪਾਂ ਫਿਟਿੰਗ ਵੀ ਦਿਖਾ ਦਿੰਦੇ ਆ ਜੀ। ਇਹ ਤੁਸੀਂ ਇਹਦੀ ਫਿਟਿੰਗ ਦੇਖ ਸਕਦੇ ਆ ਜੀ, ਆਪਣੀ ਪ੍ਰੋਪਰ ਫਿਟਿੰਗ ਹੁੰਦੀ ਹੈ ਜੀ, ਜਿੱਦਾਂ ਕੰਪਨੀ ਦਾ silencer ਹੁੰਦਾ ਪ੍ਰੋਪਰ ਫਿਟਿੰਗ ਉਸੇ ਤਰ੍ਹਾਂ ਜੀ। ਇਹ ਆਪਣਾ ਪਾਈਪ ਆ ਰਿਹਾ ਜੀ ਤੇ ਉਹ ਢੋਲਕੀ। ਸੋ।